ਕਰ ਲਓ।
ਸੁਣਵਾਈ ਨਹੀਂ ਹੋਈ। ਐਸਏ ਸੁਖਦੇਵ ਸਿੰਘ ਹੈਗਾ ਤੇ ਮਨੋਜ ਸ਼ਰਮਾ ਸਰ SHO ਸੀ। ਕੁਛ ਨਹੀਂ ਆਂਦੇ, ਤੁਹਾਡੇ ਮਾਰ ਹਵਾਈ ਵੈਰ।
ਭਣੇਵੀਂ ਜਵਾਈ ਸੀ। ਹਾਂਜੀ, ਇਹਨੇ ਵੈਰ ਇਹਨਾਂ ਵੈਰ ਪਾ ਲਿਆ ਕਿ ਤੂੰ ਮੇਰੇ ਘਰ ਕਿਉਂ ਲੈਣ ਆਇਆ, ਮੈਂ ਕੁੱਟਾਂ ਮਾਰਾਂ ਜੋ ਮਰਜ਼ੀ ਕਰਾਂ।
ਜੱਟ ਮਹੀਨੇ ਆਹ ਗੁੜੀਆ ਸੀ,
ਆਹ ਉਹਦਾ ਲੜਕਾ ਜੀ।
ਆਹ ਲੜਕਾ
ਰਾਜਨਾਥ ਸਿੰਘ ਦੇ ਵਿੱਚ ਆਏ ਸੀ, ਇੱਕ ਬੇਟੀ ਹੈ, ਇੱਕ ਰੁਪਈਆ ਤੱਕ ਖਰਚਾ ਨਹੀਂ ਉਹਨਾਂ ਨੇ ਦਿੱਤਾ। ਇਹ ਮੇਰਾ ਵਿਆਹ ਕਿ ਜਦੋਂ ਮੇਰਾ ਵਿਆਹ ਹੋਇਆ ਨਾ, 5 ਦਿਨਾਂ ਬਾਅਦ ਉਹਨਾਂ ਮਾਰਿਆ।
ਜਾਂ ਮੈਂ ਜੰਡਾਲੇ ਰਹਿਣ ਡਿਆ, ਮੈਨੂੰ ਵੀ ਧਮਕੀ ਆਈ ਇਸ ਚੀਜ਼ ਦੀ ਪਹਿਲਾਂ ਵੀ 50 ਲੱਖ ਦੇ। ਮੈਂ ਕਿਹਾ ਮੇਰੇ ਕੋਲ ਕਿੱਥੋਂ ਹੋਣਾ? ਮੈਂ ਕਿਹਾ ਮੈਂ ਆਮ ਬੰਦਾ, ਮੇਰੇ ਮਾਤੜ, ਤੂੰ ਫਿਰ ਕੀ ਕੀ ਕਰਨਾ ਇਹਨਾਂ ਦਾ? ਹਾਂਜੀ, ਤੇ ਤੂੰ ਕੀ ਕੀ ਕਰਨਾ ਫਿਰ? ਤੇ ਰੰਜਿਸ਼ ਹੈ ਪਰਿਵਾਰ ਦੀ ਰੰਜਿਸ਼ ਹੈ ਤੇ ਕੋਈ ਗੱਲ ਨਹੀਂ, ਇੱਦਾਂ ਦੀ ਗੱਲ ਨਹੀਂ।
ਪੁਲਿਸ ਵਾਲਿਆਂ ਨੇ ਸਾਡੀ ਕੋਈ ਨਹੀਂ ਸੁਣੀ।
ਕੋਈ ਨਹੀਂ ਸੁਣੀ ਇਹਨਾਂ ਦੀ ਕੁਛ।
ਕਾਰਵਾਈ ਸਰ ਪਹਿਲਾਂ ਹੋਈ ਹੁੰਦੀ ਤੇ ਸ਼ਾਇਦ ਅੱਜ ਬਚਾਅ ਹੋ ਜਾਂਦਾ ਸਾਡੇ ਮੇਰੇ ਭਰਾ ਦਾ, ਸ਼ਾਇਦ ਅੱਜ ਬਚਿਆ ਹੁੰਦਾ।
ਸੁਖਦੇਵ ਸਿੰਘ ਨੇ ਪਹਿਲਾਂ ਕੀਤੀ ਨੇ।
ਹੁਣ ਮੇਰੀ ਭਾਬੀ ਆ, ਦੋ ਛੋਟੇ ਬੱਚੇ ਆ, ਨਾ ਮਾਂ ਪਿਓ ਮੇਰਾ, ਮੈਂ ਵੀ ਆਪਣਾ ਟੈਕਸੀ ਡਰਾਈਵਰ ਹੈਗਾ।
ਬੱਚੇ ਹੀ।
ਚਾਹੀਦਾ ਉਹ ਸਸਪੈਂਡ ਚਾਹੀਦਾ ਜੀ। ਇੱਕ ਮੇਰੀ ਭਾਬੀ ਨੂੰ ਨੌਕਰੀ ਦਿੱਤੀ ਜਾਵੇ ਗਾਂਹ, ਮੈਂ ਪੰਜ ਛੇ ਜਣਿਆਂ ਦਾ ਮੈਂ ਪਾਲਣ ਪੋਸ਼ਣ ਇਕੱਲਾ ਨਹੀਂ ਕਰ ਸਕਦਾ।
ਹੁਣ ਕਤਰਾ ਹੁਣ ਕਿੱਦਾਂ ਇੱਕਦਮ ਕੱਢ ਲਿਆਂਦਾ, ਰਾਤੋਂ ਰਾਤ ਜਾ ਕੇ ਫੜ ਲਿਆਂਦਾ ਉਹਨਾਂ ਨੂੰ।
ਇੱਕ ਮੇਰੇ।
ਇਸ ਵੇਲੇ ਵਰਿੰਦਰ ਸਿੰਘ, ਜਿਨ੍ਹਾਂ ਦਾ ਕੱਲ ਛੇਹਰਟੇ ਦੇ ਵਿੱਚ ਬਾਜ਼ਾਰ ਦੇ ਵਿੱਚ ਜਿਹੜਾ ਕਤਲ ਕਰ ਦਿੱਤਾ ਸੀਗਾ, ਉਹਨਾਂ ਦੇ ਘਰ ਮੈਂ ਅਫਸੋਸ ਕਰਨ ਆਇਆ ਸੀ। ਉਹਨਾਂ ਦੀ ਪਤਨੀ ਨੂੰ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਜਿਹੜਾ ਮਿਲੇ ਔਰ ਜਿੰਨੀ ਜਾਣਕਾਰੀ ਮਿਲੀ ਹੈ, ਤੁਹਾਡੇ ਚੋਂ ਕੁਝ ਦੋਸਤਾਂ ਨੇ ਸੁਣ ਵੀ ਲਈ ਹੈ। ਉਹਨਾਂ ਨੇ ਆਪ ਦੱਸਿਆ ਕਿ ਸਾਡਾ ਘਰੇਲੂ ਝਗੜਾ ਸੀਗਾ। ਇੱਕ ਬੰਦਾ ਜਿਹੜਾ ਇਹਨਾਂ ਦਾ ਰਿਸ਼ਤੇਦਾਰ ਆ, ਉਹ ਬਾਹਰਲੇ ਦੇਸ਼ 'ਚ ਜਾ ਕੇ ਉਹ ਬੈਠਾ ਤੇ ਉੱਥੋਂ ਇਹਨਾਂ ਤੇ ਉਹਨਾਂ ਨੇ ਹਮਲਾ ਕਰਾਇਆ। ਕੋਈ ਪਹਿਲਾਂ ਵੀ ਇਹਨਾਂ ਦੇ ਦੱਸਣ ਅਨੁਸਾਰ 3-4 ਮਹੀਨੇ ਪਹਿਲਾਂ ਵੀ ਉਹ ਇੱਥੇ ਕਿਤੇ ਫਾਇਰਿੰਗ ਕਰਕੇ ਗਏ ਘਰ ਤੇ। ਤੇ ਬਸ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਦੋਂ ਹੀ ਸਾਨੂੰ ਪਤਾ ਲੱਗ ਜਾਂਦਾ ਸਾਡੀ ਫੋਰਸ ਨੂੰ, ਅਸੀਂ ਉਸੇ ਲਈ ਟੀਮਾਂ ਬਣਾ ਕੇ ਕੱਲ੍ਹ ਦਾ ਹੀ ਇੱਥੇ ਵਰਕ ਕਰ ਰਹੇ ਸੀਗੇ ਔਰ ਅਸੀਂ ਲਗਭਗ ਲਾਗੇ ਚਾਗੇ ਹੀ ਹਾਂ। ਜਿਹੜਾ ਰਿਜ਼ਲਟ ਹੈ ਜਲਦੀ ਤੁਹਾਡੇ ਸਾਹਮਣੇ ਆਊਗਾ। ਜਿਹੜੇ ਵੀ ਬੰਦੇ ਪੰਜਾਬ ਦੀ ਧਰਤੀ ਦੇ ਉੱਤੇ ਅਮਨ ਕਾਨੂੰਨ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਹੈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੂਗੀ ਔਰ ਇਸ ਪਰਿਵਾਰ ਨੂੰ ਹਰ ਤਰ੍ਹਾਂ ਦਾ ਜਿਹੜਾ ਇਨਸਾਫ ਦਿਵਾਵਾਂਗੇ। ਔਰ ਪੰਜਾਬ 'ਚ ਜਿਹੜਾ ਜਾਂ ਅੰਮ੍ਰਿਤਸਰ ਜ਼ਿਲ੍ਹੇ 'ਚ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਿਸੇ ਨੂੰ ਵੀ ਇੱਦਾਂ ਦੀ ਘਟਨਾ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ, ਜਾਂ ਜਿਹੜੇ ਦਾਅਵੇ ਮਾਰਦੇ ਆ, ਧਮਕੀਆਂ ਦਿੰਦੇ ਆ, ਕੋਈ ਫਿਰੌਤੀਆਂ ਮੰਗਦੇ ਆ, ਹਰ ਤਰ੍ਹਾਂ ਦੀ ਅਸੀਂ ਕਾਰਵਾਈ ਕਰਾਂਗੇ। ਹਰ ਤਰ੍ਹਾਂ ਅਸੀਂ ਪਰਿਵਾਰ ਦੇ ਨਾਲ ਜਿਹੜਾ ਖੜ੍ਹੇ ਆ। ਬਸ ਮੈਂ ਅਫਸੋਸ ਕਰਨ ਆਇਆ ਸੀ ਔਰ ਮੈਨੂੰ ਬੜਾ ਦੁੱਖ ਹੋਇਆ ਕਿ ਪਰਿਵਾਰਕ ਝਗੜੇ ਦੇ ਵਿੱਚ ਇੱਕ ਚੰਗੇ ਭਲੇ ਨੌਜਵਾਨ ਦਾ ਜਿਹੜਾ ਉਹ ਕਤਲ ਹੋ ਗਿਆ, ਇਹ ਬਹੁਤ ਮਾੜੀ ਗੱਲ ਹੈ।
ਧਾਲੀਵਾਲ ਸਾਹਿਬ, 24 ਘੰਟੇ ਤਿੰਨ ਜਗ੍ਹਾ ਤੇ ਸਰ ਗੋਲੀਆਂ ਚੱਲੀਆਂ ਨੇ, ਲਾਅ ਐਂਡ ਆਰਡਰ ਕਿੱਥੇ ਸਟੈਂਡ ਕਰ ਰਿਹਾ ਜੀ ਇਸ ਵੇਲੇ?
ਨਹੀਂ ਨਹੀਂ, ਦੇਖੋ, ਆ ਤੁਸੀਂ ਕੇਸ ਸਾਰਾ ਸੁਣਿਆ ਕਿ ਪਰਿਵਾਰ ਦਾ ਮਸਲਾ, ਮਸਲਾ ਭਾਵੇਂ ਪਰਿਵਾਰ ਦਾ ਜਾਂ ਉੱਦਾਂ ਹੈ, ਜਦੋਂ ਇਦਾਂ ਦੀ ਘਟਨਾ ਹੁੰਦੀ ਆ ਤੇ ਲਾਜ਼ਮੀ ਸਾਨੂੰ ਚਿੰਤਾ ਹੁੰਦੀ ਆ, ਸਰਕਾਰ ਨੂੰ ਇਸ ਗੱਲ ਦੀ ਚਿੰਤਾ ਹੈ। ਔਰ ਅਸੀਂ ਪਹਿਲਾਂ ਵੀ ਜਿਹੜੇ ਬੰਦੇ ਕਾਰਵਾਈ ਕਰਦੇ ਆ, ਉਹਨਾਂ ਨੂੰ ਫੜ ਕੇ ਜਿਹੜਾ ਸਜ਼ਾ ਜਿਹੜੀ ਦਿੰਦੇ ਆ, ਇਸ ਕੇਸ ਦੇ ਵਿੱਚ ਵੀ ਦਾਂਗੇ ਔਰ ਕੱਲ ਜਿਹੜਾ ਦੂਜਾ ਕੇਸ ਹੋਇਆ ਉਹਦੇ 'ਚ ਵੀ ਦਾਂਗੇ। ਦੋਵਾਂ ਦਾ ਰਿਜ਼ਲਟ ਆਉਣ ਵਾਲਾ। ਸਰਕਾਰ ਕੋਈ ਢਿੱਲੀ ਨਹੀਂ ਬੈਠੀ, ਸਾਡੀ ਫੋਰਸ ਕਿਤੇ ਢਿੱਲੀ ਨਹੀਂ ਬੈਠੀ, ਰਾਤ ਦਿਨ ਅਸੀਂ ਲੱਗੇ ਇਸ ਗੱਲ ਦੇ ਵਿੱਚ। ਪਰ ਨਿੱਕੀ ਨਿੱਕੀ ਗੱਲ ਤੋਂ ਜਿਹੜੀ ਇਹ ਫਾਇਰਿੰਗ ਵਗੈਰਾ ਹੁੰਦੀ ਹੈ, ਇਹ ਹੈ ਬਹੁਤ ਮਾੜੀ ਹੈ, ਪਰ ਇਹਨੂੰ ਅਸੀਂ ਖਤਮ ਕਰ ਦਾਂਗੇ ਜਲਦੀ, ਤੁਸੀਂ ਦੇਖਿਓ ਕੀ ਬਣਦਾ।
ਕੇਜਰੀਵਾਲ ਸਾਹਿਬ ਨੇ ਤਰਨਤਾਰਨ 'ਚ ਵੀ ਕਿਹਾ ਸੀ ਕਿ ਗੈਂਗਸਟਰ ਨੂੰ ਕਿ ਜੇਕਰ ਪਾਰਟੀ ਜਿੱਤਦੀ ਹੈ ਤੇ ਉਹਨਾਂ ਨੂੰ ਛੱਡਣਾ ਪਏਗਾ। ਕੀ ਲੱਗਦਾ ਕਿ ਪੰਜਾਬ ਛੱਡਣ ਵਾਸਤੇ ਵੀ ਕੋਈ ਨਾ ਕੋਈ ਵੱਡੀ ਮੁਹਿੰਮ ਚਲਾਉਣ ਦੀ ਜ਼ਰੂਰਤ ਹੈ?
ਬਿਲਕੁਲ ਚਲਾਵਾਂਗੇ। ਵੇਖੋ, ਅਸੀਂ ਨਸ਼ਿਆਂ ਦੇ ਖਿਲਾਫ ਕਿੱਡੀ ਵੱਡੀ ਮੁਹਿੰਮ ਜਿਹੜੀ ਚਲਾਈ ਮਾਨ ਸਾਹਿਬ ਦੀ ਸਰਕਾਰ ਨੇ, ਹੁਣ ਇਹਨਾਂ ਦੇ ਖਿਲਾਫ ਵੀ ਚਲਾਵਾਂਗੇ। ਇਹਨਾਂ ਦੇ ਖਿਲਾਫ ਪਹਿਲਾਂ ਹੀ ਚਲਾ ਰਹੇ ਸੀ, ਪਹਿਲਾਂ ਹੀ ਬਹੁਤ ਸਾਰੇ ਗੈਂਗਸਟਰਾਂ ਨੂੰ ਫੜ ਫੜ ਕੇ ਜੇਲ੍ਹਾਂ 'ਚ ਸੁੱਟਿਆ, ਜਿਹੜੇ ਰਹਿ ਗਏ ਆ ਇਹਨਾਂ ਨੂੰ ਵੀ ਸੁੱਟਾਂਗੇ। ਉਹ ਤਾਂ ਸੀਐਮ ਸਾਹਿਬ ਨੇ ਕਈ ਵਾਰ ਕਿਹਾ, ਉਸ ਦਿਨ ਕੇਜਰੀਵਾਲ ਸਾਹਿਬ ਨੇ ਵੀ ਕਿਹਾ ਕਿ ਤੁਸੀਂ ਜਾਂ ਤਾਂ ਪੰਜਾਬ ਛੱਡ ਜਾਓ ਤੇ ਜਾਂ ਇੱਧਰ ਮੁੱਖ ਧਾਰਾ 'ਚ ਆ ਜਾਓ, ਨਹੀਂ ਤੇ ਤੁਹਾਡਾ ਕੋਈ ਬਚਾਅ ਨਹੀਂ। ਉਹ ਬਚਾਅ ਹੋਏਗਾ ਵੀ ਨਹੀਂ। ਤੁਸੀਂ ਦੇਖੀ ਜਾਓ, ਹਰ ਕੇਸ ਦਾ ਰਿਜ਼ਲਟ ਜਿਹੜਾ ਤੁਹਾਡੇ ਸਾਹਮਣੇ ਆ ਜਾਊਗਾ, ਕੱਲ ਤੱਕ ਹੀ ਆ ਜਾਊਗਾ, ਤੁਸੀਂ ਦੇਖਿਓ, ਤੁਹਾਨੂੰ ਪਤਾ ਲੱਗ ਜਾਊਗਾ ਵੀ ਕੀ ਹੁੰਦਾ।
ਪਰਿਵਾਰ ਦੀ ਕੀ ਮੰਗ ਹੈ ਜੀ? ਪਰਿਵਾਰ ਨੇ ਕੀ ਮੰਗ?
ਨਹੀਂ, ਪਰਿਵਾਰ ਨੇ ਤਾਂ ਇਹੀ ਮੰਗ ਕੀਤੀ ਆ ਕਿ ਜਿਹੜੀ ਸਜ਼ਾ ਆ ਉਹ ਮਿਲਣੀ ਚਾਹੀਦੀ ਹੈ ਜਿਹੜੇ ਬੰਦੇ ਨੇ ਇਹ ਕੰਮ ਕੀਤਾ। ਪਰ ਬੜਾ ਇਮਾਨਦਾਰ ਪਰਿਵਾਰ ਹੈ, ਉਹਨਾਂ ਨੇ ਨਾਲ ਇਹ ਦੱਸ ਵੀ ਦਿੱਤਾ ਕਿ ਸਾਡੀ ਪਰਿਵਾਰਕ ਝਗੜੇ ਕਰਕੇ ਹੋਇਆ। ਪਰ ਕੁਛ ਵੀ ਆ, ਪਰਿਵਾਰ ਦੀ ਮੰਗ ਇਹ ਆ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਔਰ ਅਸੀਂ ਸਜ਼ਾ ਜਿਹੜੀ ਆ ਉਹਨਾਂ ਨੂੰ ਦਵਾਂਗੇ, ਭਾਵੇਂ ਜੋ ਮਰਜ਼ੀ ਹੋ ਜਾਏ। ਸਲਾਖਾਂ ਦੇ ਪਿੱਛੇ ਜਿਹੜੇ ਬੰਦਿਆਂ ਨੇ ਹਮਲਾ ਕੀਤਾ, ਜਿਹੜੇ ਬੰਦਿਆਂ ਨੇ ਕਤਲ ਕੀਤਾ, ਉਹਨਾਂ ਨੂੰ ਜ਼ਰੂਰ ਜਿਹੜਾ ਸੁੱਟਾਂਗੇ।
ਧਾਲੀਵਾਲ ਸਾਹਿਬ, ਬੰਗਿਆਂ ਦੇ ਵਿੱਚ ਵੀ ਜਿਸ ਤਰ੍ਹਾਂ ਨੌਜਵਾਨ ਦਾ ਕਤਲ ਹੋਇਆ ਜੀ, ਕੱਲ ਸ਼ਿਵ ਸੈਨਾ ਜਿਹੜਾ ਆਗੂ ਉਹਦੇ ਮੁੰਡੇ ਦਾ ਵੀ ਇਸ ਤਰ੍ਹਾਂ ਹੀ।
ਤੇ ਪਿਛਲੇ 2 ਦਿਨ ਤੋਂ ਹੋਈ ਆ ਇਦਾਂ ਦੀ ਘਟਨਾ, ਪਰ ਅਸੀਂ ਹਰ ਘਟਨਾ ਨੂੰ ਬਹੁਤ ਸੀਰੀਅਸ ਲਿਆ ਔਰ ਅਸੀਂ ਕਿਸੇ ਨੂੰ ਵੀ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਖਰਾਬ ਕਰਨ ਦੀ ਇਜਾਜ਼ਤ ਨਹੀਂ ਦੇਵਾਂਗੇ। ਔਰ ਜਿੱਦਾਂ ਦੀ ਮਰਜ਼ੀ ਸਾਨੂੰ ਲੜਾਈ ਲੜਨੀ ਪਏ, ਜੋ ਮਰਜ਼ੀ ਕਰਨਾ ਪਏ, ਪੰਜਾਬ ਦੇ ਹਰ ਸ਼ਹਿਰੀ ਦੀ ਜਾਨ ਮਾਲ ਦੀ ਰਾਖੀ ਕਰਨਾ ਸਾਡੀ ਡਿਊਟੀ ਆ, ਸਾਡੀ ਸਰਕਾਰ ਦੀ ਡਿਊਟੀ ਆ, ਮਾਨ ਸਾਹਿਬ ਦੀ ਸਰਕਾਰ ਦੀ ਡਿਊਟੀ ਆ। ਉਹ ਡਿਊਟੀ ਅਸੀਂ ਕਰਾਂਗੇ। ਔਰ ਜਿਹੜਾ ਵੀ ਬੰਦਾ, ਜਿਹੜਾ ਗੁੰਡਾ ਅਨਸਰ, ਗੈਂਗਸਟਰ, ਕੋਈ ਅਵਾਰਾਗਰਦ ਜਿਹੜਾ ਪੰਜਾਬ 'ਚ ਇਦਾਂ ਦੀ ਕਾਰਵਾਈ ਕਰੂਗਾ ਸਰ, ਉਹਦੇ ਖਿਲਾਫ ਸਖਤ ਡਟ ਕੇ ਕਾਰਵਾਈ ਕਰਾਂਗੇ।